ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਮੈਂ ਗੁਰਿੰਦਰ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਤੁਹਾਡੇ ਸਨਮੁਖ ਹੋਇਆ। ਇਹ ਕ੍ਰਾਈਮ ਸਟੋਰੀ ਵੀ ਆਖਿਰ ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀ ਆ ਤੇ ਇਹ ਦਰਸਾਉਂਦੀ ਹੈ ਕਿ ਸੱਚੀ ਅਸੀਂ ਕਲਯੁੱਗ ਦੇ ਵਿੱਚ ਜੀ ਰਹੇ ਹਾਂ। ਇਹ ਕਹਾਣੀ ਆ ਜੀ ਸੱਚੀ, ਸੰਬੰਧ ਰੱਖਦੀ ਯੂਪੀ ਦੇ ਵਿੱਚ ਇੱਕ ਜ਼ਿਲ੍ਹਾ ਕਾਸਗੰਜ, ਉੱਥੇ ਦਾ ਇੱਕ ਪਿੰਡ ਆ ਜੀ ਨਹਿਲਾ ਪਸਰੀ, ਉੱਥੇ ਦੀ ਇਹ ਘਟਨਾ ਜਿਹੜੀ ਵਾਪਰੀ 5 ਅਕਤੂਬਰ 2025, ਬਹੁਤਾ ਕੋਈ ਸਮਾਂ ਨਹੀਂ ਹੋਇਆ, ਅੱਜ ਤੋਂ ਮਹੀਨਾ ਸਵਾ ਮਹੀਨਾ ਪਹਿਲਾਂ ਦੀ ਇਹ ਘਟਨਾ ਵਾ। ਸ਼ਾਮ ਦੇ 6-7 ਵਜੇ ਨੇ ਤੇ ਇੱਕ ਪਿੰਡ ਅਕਬਰ ਨਗਰ ਜਿਹੜਾ ਕਾਸਗੰਜ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਵਾ, ਉੱਥੇ ਇੱਕ ਸੂਚਨਾ ਪਹੁੰਚਦੀ ਹੈ ਕਿਸੇ ਦੇ ਜ਼ਰੀਏ ਕਿ ਤੁਹਾਡੀ ਜਿਹੜੀ ਬੇਟੀ ਆ 21-22 ਸਾਲਾਂ ਦੀ ਸ਼ਿਵਾਨੀ, ਜਿਹੜੀ ਕਿ ਨਹਿਲਾ ਪਸਰੀ ਦੇ ਵਿੱਚ ਵਿਆਹੀ ਹੋਈ ਸੀ, ਉਹਦੇ ਪੇਕੇ ਸੀਗੇ ਅਕਬਰ ਨਗਰ, ਉਹਦੇ ਪੇਕਿਆਂ ਦੇ ਵਿੱਚ ਇਹ ਖਬਰ ਪਹੁੰਚੀ ਕਿ ਉਹਦੀ ਮੌਤ ਹੋ ਚੁੱਕੀ ਆ। ਉਹ ਘਰ ਵਾਲੇ ਜਿਹੜੇ ਉਹਦੇ ਪੇਕੇ ਪਰਿਵਾਰ ਵਾਲੇ ਬਹੁਤ ਪਰੇਸ਼ਾਨ ਹੋ ਜਾਂਦੇ ਨੇ, ਉਹਨਾਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ ਕਿ ਆਖਿਰ ਇਹ ਸਾਰਾ ਕੁਝ ਕਿਵੇਂ ਹੋਇਆ, ਸ਼ਿਵਾਨੀ ਨਾਮ ਦੀ ਉਸ ਲੜਕੀ ਦੀ ਮੌਤ ਕਿਵੇਂ ਹੋਈ। ਉਹ ਸਾਰੇ ਜਣੇ ਉਸੇ ਸਮੇਂ ਮੌਕੇ ਤੇ ਪਹੁੰਚਦੇ ਨੇ, ਦੇਖਦੇ ਨੇ ਕਿ ਉਹਨਾਂ ਦੀ ਜਿਹੜੀ ਧੀ ਆ ਸ਼ਿਵਾਨੀ, ਉਹਦੀ ਜਿਹੜੀ ਡੈੱਡ ਬਾਡੀ ਆ ਉਹ ਬੈੱਡ ਦੇ ਉੱਤੇ ਪਈ ਸੀ, ਉਹਦੀ ਮੌਤ ਹੋ ਚੁੱਕੀ ਆ। ਪੁਲਿਸ ਨੂੰ ਬੁਲਾਇਆ ਜਾਂਦਾ ਵਾ, ਪੁਲਿਸ ਮੌਕੇ ਤੇ ਪਹੁੰਚਦੀ ਆ, ਮੌਕੇ ਦਾ ਜਾਇਜ਼ਾ ਲੈਂਦੀ ਆ ਤੇ ਉਹਨੂੰ ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਲੈਂਦੀ ਆ, ਪੋਸਟਮਾਰਟਮ ਦੇ ਲਈ ਭੇਜਿਆ ਜਾਂਦਾ ਵਾ। ਦੇਰ ਰਾਤ ਹੋ ਚੁੱਕੀ ਸੀ ਉਦੋਂ। ਹੁਣ ਪੇਕੇ ਪਰਿਵਾਰ ਵਾਲੇ ਜਿਹੜੇ ਸ਼ਿਵਾਨੀ ਦੇ ਬਹੁਤ ਜ਼ਿਆਦਾ ਨਾਰਾਜ਼ ਨੇ, ਉਹ ਸਿੱਧਾ ਇਲਜ਼ਾਮ ਇਹ ਲਗਾਉਂਦੇ ਨੇ ਕਿ ਸ਼ਿਵਾਨੀ ਦੇ ਜਿਹੜੇ ਸਹੁਰੇ ਪਰਿਵਾਰ ਵਾਲੇ ਨੇ ਉਹਨਾਂ ਨੇ ਇਹਨੂੰ ਮਾਰਿਆ ਵਾ, ਉਹ ਅਕਸਰ ਸਾਡੇ ਤੋਂ ਦਾਜ ਦੀ ਮੰਗ ਕਰਦੇ ਸੀਗੇ। ਇਹ ਇਲਜ਼ਾਮ ਸੁਣ ਕੇ ਪੁਲਿਸ ਥੋੜ੍ਹਾ ਜਿਹਾ ਇਹਨੂੰ ਸੀਰੀਅਸਲੀ ਜ਼ਰੂਰ ਲੈਂਦੀ ਆ, ਪਰ ਉਹ ਇੰਤਜ਼ਾਰ ਸੀ ਕਿ ਇਹ ਬਾਡੀ ਦਾ ਜਿਹੜਾ ਪੋਸਟਮਾਰਟਮ ਕੀਤਾ ਜਾਵੇ ਤੇ ਕੀ ਸੱਚਾਈ ਆ, ਮੌਤ ਦਾ ਕਾਰਨ ਕੀ ਆ, ਉਹ ਉਹਨਾਂ ਦੇ ਸਾਹਮਣੇ ਆ ਸਕੇ। ਸੋ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਬਾਡੀ ਦਾ ਜਿਹੜਾ ਪੋਸਟਮਾਰਟਮ ਕੀਤਾ ਜਾਵੇ, ਪਰ 5 ਅਕਤੂਬਰ ਨੂੰ ਰਾਤ ਨੂੰ ਇਹ ਸੰਭਵ ਨਹੀਂ ਹੋ ਪਾਉਂਦਾ ਕਿ ਉਸ ਬਾਡੀ ਦਾ ਪੋਸਟਮਾਰਟਮ ਹੋਵੇ। 6 ਅਕਤੂਬਰ ਨੂੰ, 6 ਅਕਤੂਬਰ 2025 ਨੂੰ, ਜਾਣੀ ਕਿ ਅਗਲੇ ਦਿਨ ਉਹ ਜਿਹੜੀ ਲਾਸ਼ ਹੈ ਉਹ ਪੋਸਟਮਾਰਟਮ ਲਈ ਲਿਜਾਈ ਜਾਂਦੀ ਆ ਜੀ। ਜਦੋਂ ਪੋਸਟਮਾਰਟਮ ਹਲੇ ਸ਼ੁਰੂ ਹੋਣਾ ਹੁੰਦਾ, ਉਸ ਤੋਂ ਪਹਿਲਾਂ ਹੀ ਜਿਹੜੇ ਸ਼ਿਵਾਨੀ ਦੇ ਸਹੁਰਾ ਪਰਿਵਾਰ ਦੇ ਕੁਝ ਮੈਂਬਰ ਉੱਥੇ ਪਹੁੰਚ ਜਾਂਦੇ ਨੇ। ਉਹਨਾਂ ਦੇ ਵਿੱਚ ਸ਼ਿਵਾਨੀ ਦੀ ਜਿਹੜੀ ਸੱਸ ਆ, ਜਿਹਦਾ ਨਾਮ ਹੈ ਜੀ ਨਰੈਣ ਦੇਵੀ, ਉਹ ਵੀ ਸ਼ਾਮਲ ਹੁੰਦੀ ਆ। ਉੱਥੇ ਪਹੁੰਚ ਕੇ ਜਦੋਂ ਉਹ ਦੇਖਦੀ ਆ ਕਿ ਉਹਦੀ ਨੂੰਹ ਦੀ ਡੈਥ ਹੋ ਗਈ, ਤਾਂ ਉਹਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਵਾ। ਜਿਹੜੇ ਉਹਦੇ ਪੇਕੇ ਪਰਿਵਾਰ ਵਾਲੇ ਸੀ ਸ਼ਿਵਾਨੀ ਦੇ, ਉਹਦਾ ਵਿਰੋਧ ਕਰਦੇ ਨੇ ਕਿ ਉਹ ਇਸੇ ਸਮੇਂ ਇੱਥੋਂ ਚਲੀ ਜਾਵੇ, ਨਹੀਂ ਤਾਂ ਚੰਗਾ ਨਹੀਂ ਹੋਊਗਾ। ਲੇਕਿਨ ਜਿਹੜੀ ਨਰੈਣ ਦੇਵੀ ਸੀ ਉਹ ਅੜ ਜਾਂਦੀ ਆ ਕਿ ਮੈਂ ਆਪਣੀ ਨੂੰਹ ਦੀ ਜਿਹੜੀ ਲਾਸ਼ ਦੇ ਕੋਲ ਹੀ ਰਹੂੰਗੀ, ਮੈਂ ਇਹਨੂੰ ਛੱਡ ਕੇ ਮੈਂ ਕਿਤੇ ਨਹੀਂ ਜਾਊਂਗੀ, ਮੈਂ ਇੱਥੇ ਹੀ ਰਹਿਣਾ ਵਾ।
ਸੋ ਇਹ ਦੇਖ ਕੇ ਪੁਲਿਸ ਬਹੁਤ ਹੈਰਾਨ ਸੀ ਕਿ ਇਹ ਤਾਂ ਇਲਜ਼ਾਮ ਲਗਾ ਰਹੇ ਸੀ ਸਹੁਰਾ ਪਰਿਵਾਰ ਦੇ ਉੱਤੇ, ਪਰ ਸਹੁਰੇ ਪਰਿਵਾਰ ਦੇ ਵਿੱਚੋਂ ਜਿਹੜੀ ਸੱਸ ਆ ਉਹ ਤਾਂ ਹਿੱਕ ਠੋਕ ਕੇ ਕਹਿ ਰਹੀ ਹੈ ਕਿ ਮੈਂ ਇੱਥੇ ਰਹਿਣਾ ਵੀ ਜਿੱਦਾਂ ਉਹਨੇ ਕੁਝ ਨਹੀਂ ਕੀਤਾ। ਉਲਟਾ ਉਹ ਇਲਜ਼ਾਮ ਲਗਾਉਂਦੀ ਆ ਜੀ ਪੇਕੇ ਪਰਿਵਾਰ ਦੇ ਉੱਤੇ ਕਿ ਜੋ ਕੁਝ ਹੋਇਆ ਵਾ ਇਹਦੀ ਆਪਣੀ ਮਾਂ ਦੇ ਕਰਕੇ ਹੋਇਆ ਵਾ। ਉਹ ਕੁਝ ਦੱਸਣ ਦੀ ਕੋਸ਼ਿਸ਼ ਕਰਦੀ ਆ ਪੁਲਿਸ ਨੂੰ ਤੇ ਜੋ ਉਹ ਦੱਸਦੀ ਆ ਇਹ ਸੁਣ ਕੇ ਸਾਰੇ ਹੱਕੇ ਬੱਕੇ ਰਹਿ ਜਾਂਦੇ ਆ, ਸਾਰਿਆਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਆਖਿਰ ਉਹ ਕੀ ਦੱਸਦੀ ਆ, ਕਹਾਣੀ ਜਿਹੜੀ ਉਹ ਸਾਂਝੀ ਕਰਦੀ ਆ, ਉਹ ਕਹਿੰਦੀ ਆ ਜੀ 2018 ਦੇ ਵਿੱਚ ਇਹਦੇ ਬੇਟੇ ਪ੍ਰਮੋਦ ਦਾ ਵਿਆਹ ਸ਼ਿਵਾਨੀ ਦੇ ਨਾਲ ਹੋਇਆ। ਬਹੁਤ ਧੂਮਧਾਮ ਦੇ ਨਾਲ ਕਹਿੰਦੇ ਜੀ ਵਿਆਹ ਕੀਤਾ ਗਿਆ ਸੀਗਾ। ਇਹ ਬਹੁਤ ਸੋਹਣਾ ਜਿਹੜਾ ਸਮਾਂ ਬੀਤ ਰਿਹਾ ਸੀ। ਵਿਆਹ ਤੋਂ ਬਾਅਦ ਇਹਦੇ ਦੋ ਬੇਟੀਆਂ ਨੇ ਵੀ ਜਨਮ ਲਿਆ ਸੀਗਾ, ਸ਼ਿਵਾਨੀ ਦੀ ਕੁੱਖੋਂ ਦੋ ਬੇਟੀਆਂ ਦਾ ਜਨਮ ਹੋਇਆ। ਉਸ ਤੋਂ ਬਾਅਦ ਜੀ ਦਿੱਲੀ ਦੇ ਵਿੱਚ ਇਹ ਜੌਬ ਕਰਦਾ ਸੀ। ਉਸ ਦੌਰਾਨ ਕਾਫੀ ਦੇਰ ਪ੍ਰਮੋਦ ਨੇ ਦਿੱਲੀ ਦੇ ਵਿੱਚ ਜੌਬ ਕੀਤੀ ਤੇ ਦਿੱਲੀ ਤੋਂ ਜਦੋਂ ਇਹ ਵਾਪਸ ਪਿੰਡ ਆਉਂਦਾ ਸੀ, ਆਪਣੇ ਪਿੰਡ ਨਹੀਂ ਸੀ ਜਾਂਦਾ, ਇਹ ਆਪਣੇ ਸਹੁਰੇ ਪਿੰਡ ਚਲਾ ਜਾਂਦਾ ਸੀ। ਮਤਲਬ ਸ਼ਿਵਾਨੀ ਦੇ ਜਿਹੜੇ ਪੇਕੇ ਪਰਿਵਾਰ ਦੇ ਵਿੱਚ ਜਾ ਕੇ ਇਹ ਜ਼ਿਆਦਾ ਰਹਿੰਦਾ ਸੀ, ਜਦ ਕਿ ਸ਼ਿਵਾਨੀ ਆ ਜਿਹੜੀ ਉਹ ਆਪਣੇ ਸਹੁਰੇ ਘਰ ਹੁੰਦੀ ਸੀ। ਤਾਂ ਜਵਾਈ ਦਾ ਬਾਰ-ਬਾਰ ਉੱਥੇ ਜਾਣ ਦਾ ਕੀ ਮਤਲਬ ਸੀ? ਤਾਂ ਜਿਹੜੀ ਸੱਚਾਈ ਉਹ ਦੱਸਦੀ ਆ ਕਿ ਜਿਹੜੀ ਇਹਦੀ ਸੱਸ ਆ ਪ੍ਰਮੋਦ ਦੀ, ਉਹਦਾ ਨਾਮ ਹੈ ਜੀ ਪ੍ਰੇਮਵਤੀ। ਪ੍ਰੇਮਵਤੀ ਤੇ ਪ੍ਰਮੋਦ ਦਾ ਆਪਸ ਦੇ ਵਿੱਚ ਇਸ਼ਕ ਹੋ ਜਾਂਦਾ। ਹੁਣ ਤੁਸੀਂ ਸੋਚੋ ਕਿ ਇੱਕ ਸੱਸ ਤੇ ਜਵਾਈ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਬਣ ਚੁੱਕਿਆ ਵਾ। ਇਹ ਇੱਕ ਸੱਚੀ ਕਹਾਣੀ ਆ, ਅਕਤੂਬਰ ਦੇ ਵਿੱਚ ਵਾਪਰੀ। ਇਹ ਸਾਰਾ ਕੁਝ ਜੀ ਜਦੋਂ ਚੱਲਦਾ ਵਾ, ਫਿਰ ਹੌਲੀ ਹੌਲੀ ਇਹਨਾਂ ਦੇ ਵਿੱਚ ਨਾਰਾਜ਼ਗੀ ਆਉਣੀ ਸ਼ੁਰੂ ਹੋ ਜਾਂਦੀ ਆ। ਪ੍ਰਮੋਦ ਦੇ ਜਿਹੜੇ ਮਾਂ-ਬਾਪ ਨੇ ਉਹਨੂੰ ਕਹਿੰਦੇ ਨੇ ਕਿ ਤੇਰਾ ਉੱਥੇ ਜਾਣ ਦਾ ਕੋਈ ਮਤਲਬ ਨਹੀਂ ਬਣਦਾ, ਜੇ ਨੂੰਹ ਇੱਥੇ ਆ ਤੂੰ ਵੀ ਇੱਥੇ ਹੀ ਹੋਣਾ ਚਾਹੀਦਾ ਵਾ, ਤੂੰ ਵਾਰ-ਵਾਰ ਉੱਥੇ ਕਿਉਂ ਜਾਂਦਾ ਵਾ? ਪਰ ਪ੍ਰਮੋਦ ਆ ਜਿਹੜਾ ਉਹ ਬਿਲਕੁਲ ਵੀ ਇਸ ਗੱਲ ਤੇ ਨਹੀਂ ਅਮਲ ਕਰਦਾ, ਕੋਈ ਵੀ ਉਹਨੂੰ ਪਰਵਾਹ ਨਹੀਂ ਸੀ ਕਿਸੇ ਦੀ। ਉਹ ਜਦ ਵੀ ਆਉਂਦਾ ਸੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਰਹਿੰਦਾ ਸੀ। ਹੁਣ ਇਹ ਗੱਲ ਸ਼ਿਵਾਨੀ ਨੂੰ ਵੀ ਬਹੁਤ ਚੁੱਭਦੀ ਆ ਕਿ ਜਦ ਮੈਂ ਇੱਥੇ ਆ ਸਹੁਰੇ ਪਰਿਵਾਰ ਦੇ ਵਿੱਚ, ਉਹ ਉੱਥੇ ਕੀ ਕਰਨ ਜਾਂਦਾ ਵਾ? ਉਹ ਆਪਣੇ ਪਿਤਾ ਨੂੰ ਕਹਿੰਦੀ ਆ ਕਿ ਉਹਨੂੰ ਸਮਝਾਇਆ ਜਾਵੇ। ਤਾਂ ਪਿਤਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਜ਼ਰੂਰ ਕਰਦਾ ਵਾ ਕਿ ਉਹਨੂੰ ਵੀ ਨਾਲ ਲੈ ਕੇ ਆਇਆ ਕਰ, ਸ਼ਿਵਾਨੀ ਨੂੰ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਆ ਕਰ, ਤੂੰ ਇਕੱਲਾ ਇੱਥੇ ਕਿਉਂ ਆਉਣਾ ਵਾ? ਆਪਣੇ ਤਰੀਕੇ ਦੇ ਨਾਲ ਜਿਹੜਾ ਉਹਦਾ ਸਹੁਰਾ ਵਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਉਹ ਫਿਰ ਉਹੀ ਜਿਹੜੇ ਆਪਣੀਆਂ ਹਰਕਤਾਂ ਦੇ ਉੱਤੇ ਰਹਿੰਦਾ। ਜਦੋਂ ਵੀ ਆਉਣਾ ਤਾਂ ਆਪਣੀ ਸੱਸ ਨੂੰ ਪ੍ਰੇਮਵਤੀ ਨੂੰ ਮਿਲਣ ਦੇ ਲਈ ਉਹ ਉਤਾਵਲਾ ਰਹਿੰਦਾ ਸੀ। ਦੋਨਾਂ ਦੇ ਵਿੱਚ ਸਰੀਰਕ ਸੰਬੰਧ ਵੀ ਬਣਦੇ ਸੀ।
ਜਿਹੜੀ ਮੈਂ ਗੱਲ ਕੀਤੀ ਕਿ ਫਿਜ਼ੀਕਲ ਹੁੰਦੇ ਸੀ, ਸਰੀਰਕ ਸੰਬੰਧ ਬਣਦੇ ਸੀ, ਤਾਂ ਜਿਹੜਾ ਪ੍ਰੇਮਵਤੀ ਦਾ ਘਰ ਵਾਲਾ, ਸ਼ਿਵਾਨੀ ਦਾ ਪਿਤਾ ਤੇ ਪ੍ਰਮੋਦ ਦਾ ਸਹੁਰਾ, ਉਹ ਇਹਨਾਂ ਦੋਨਾਂ ਨੂੰ ਇੱਕ ਦਿਨ ਆਪੱਤੀਜਨਕ ਹਾਲਤ ਦੇ ਵਿੱਚ ਦੇਖ ਲੈਂਦਾ ਵਾ। ਜਦੋਂ ਦੋਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਦਾ ਤਾਂ ਗੁੱਸੇ ਨਾਲ ਬਹੁਤ ਭਰ ਜਾਂਦਾ ਵਾ ਉਹ ਤੇ ਰੌਲਾ ਪਾਉਂਦਾ ਵਾ, ਵਿਰੋਧ ਕਰਦਾ ਵਾ। ਆਪਣੇ ਜਵਾਈ ਪ੍ਰਮੋਦ ਨੂੰ ਸਖਤੀ ਦੇ ਨਾਲ ਕਹਿੰਦਾ ਵੀ ਅੱਜ ਤੋਂ ਬਾਅਦ ਤੂੰ ਇਸ ਘਰ ਦੇ ਵਿੱਚ ਦਿਖਣਾ ਨਹੀਂ ਚਾਹੀਦਾ, ਤੂੰ ਜਾ ਕੇ ਆਪਣਾ ਘਰ ਸਾਂਭ। ਪਰ ਫਿਰ ਪ੍ਰਮੋਦ ਨੂੰ ਤਾਂ ਇਸ ਗੱਲ ਦਾ ਗੁੱਸਾ ਆਉਣਾ ਹੀ ਸੀ ਕਿ ਉਹਦਾ ਸਹੁਰਾ ਉਹਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਬੋਲਿਆ। ਪ੍ਰੇਮਵਤੀ ਉਹਦੀ ਘਰਵਾਲੀ ਨੂੰ ਪ੍ਰਮੋਦ ਤੋਂ ਵੀ ਜ਼ਿਆਦਾ ਗੁੱਸਾ ਆਇਆ ਕਿ ਉਹ ਆਖਿਰ ਉਹਨਾਂ ਦੇ ਜਵਾਈ ਨੂੰ ਇਦਾਂ ਬੋਲਿਆ ਕਿਉਂ। ਉਹ ਉਲਟਾ ਉਹਨੂੰ ਕੁੱਟਣ ਲੱਗ ਜਾਂਦੀ ਆ। ਪ੍ਰੇਮਵਤੀ ਆਪਣੇ ਘਰ ਵਾਲੇ ਨੂੰ ਕੁੱਟਣ ਲੱਗ ਜਾਂਦੀ ਆ ਕਿ ਉਹਨੂੰ ਉਹ ਕਿਉਂ ਰੋਕ ਰਿਹਾ ਆਉਣ ਤੋਂ। ਘਰ ਦੇ ਵਿੱਚ ਪੂਰਾ ਕਲੇਸ਼ ਪੈ ਜਾਂਦਾ, ਰੌਲਾ ਪੈ ਜਾਂਦਾ, ਇੰਨਾ ਜ਼ਿਆਦਾ ਰੌਲਾ ਵੱਧ ਜਾਂਦਾ ਕਿ ਗੁਆਂਢੀਆਂ ਤੱਕ ਗੱਲ ਪਹੁੰਚ ਜਾਂਦੀ ਆ। ਗੁਆਂਢੀ ਆ ਜਿਹੜੇ ਉਹ ਇਕੱਠੇ ਹੋ ਕੇ ਆ ਜਾਂਦੇ ਨੇ ਤੇ ਸਾਰਾ ਜਿਹੜਾ ਮਾਮਲਾ ਸੁਣ ਕੇ ਰਫਾ ਦਫਾ ਕਰ ਦਿੰਦੇ ਨੇ। ਤੇ ਇਸ ਤੋਂ ਬਾਅਦ ਪਰ ਉਹਦੇ ਪਿਤਾ ਦੇ ਵਿੱਚ ਹਿੰਮਤ ਨਹੀਂ ਸੀ, ਪ੍ਰਮੋਦ ਦੇ ਸਹੁਰੇ ਦੇ ਵਿੱਚ ਹਿੰਮਤ ਨਹੀਂ ਸੀ ਬਚੀ ਕਿ ਉਹ ਦੋਨਾਂ ਨੂੰ ਰੋਕ ਸਕੇ। ਸੋ ਸਮਾਂ ਜੀ ਜਿਹੜਾ ਇਦਾਂ ਹੀ ਲੰਘਦਾ ਰਹਿੰਦਾ ਤੇ ਇਹ ਸਮਾਂ 6 ਸਾਲ ਦਾ ਹੋ ਜਾਂਦਾ, ਜਾਣੀ ਕਿ ਹੁਣ 6 ਸਾਲ ਬੀਤ ਚੁੱਕੇ ਸੀਗੇ। 6 ਸਾਲ ਬੀਤਣ ਤੋਂ ਬਾਅਦ ਜੀ ਇਹ ਇਹਨਾਂ ਦਾ ਜਿਹੜਾ ਸਬੰਧ ਸੀ ਉੱਦਾਂ ਹੀ ਜਾਰੀ ਸੀ। ਇਹ ਆਪਸ ਦੇ ਵਿੱਚ ਜਿਹੜੀਆਂ ਫੋਟੋਆਂ ਖਿੱਚਦੇ ਸੀ, ਸੈਲਫੀਆਂ ਲੈਂਦੇ ਸੀ, ਆਪੱਤੀਜਨਕ ਹਾਲਤ ਦੇ ਵਿੱਚ ਵੀ ਇਹ ਆਪਣੀਆਂ ਫੋਟੋਆਂ ਖਿੱਚਦੇ ਸੀ। ਫੋਟੋਆਂ ਜਿਹੜੀਆਂ ਉਹ ਕਿਸੇ ਨਾ ਕਿਸੇ ਤਰੀਕੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੀਆਂ ਨੇ। ਜਦੋਂ ਫੋਟੋਆਂ ਵਾਇਰਲ ਹੁੰਦੀਆਂ ਨੇ ਤਾਂ ਲੋਕ ਜਿਹੜੇ ਥੱਲੇ ਕਮੈਂਟ ਕਰਦੇ ਨੇ, ਹੁਣ ਸੱਚ ਜਿਹੜਾ ਸਾਹਮਣੇ ਆ ਹੀ ਜਾਂਦਾ ਸੋਸ਼ਲ ਮੀਡੀਆ ਤੇ, ਲੋਕਾਂ ਨੇ ਇਹ ਕਮੈਂਟ ਕੀਤੇ ਕਿ ਇਹ ਆਪਸ ਦੇ ਵਿੱਚ ਜਵਾਈ ਤੇ ਸੱਸ ਨੇ, ਇਹ ਇੱਕ ਦੂਜੇ ਨੂੰ ਪ੍ਰੇਮ ਕਰਦੇ ਨੇ, ਇੱਕ ਦੂਜੇ ਦੇ ਨਾਲ ਸੰਬੰਧ ਬਣਾਉਂਦੇ ਨੇ। ਦੋਨਾਂ ਦੇ ਉੱਤੇ ਥੂ ਥੂ ਹੋਣ ਲੱਗ ਜਾਂਦੀ ਆ ਸੋਸ਼ਲ ਮੀਡੀਆ ਤੇ। ਤੇ ਹੁਣ ਇਹ ਸਾਰੀ ਗੱਲ ਆ ਜਿਹੜੀ ਦੋਨੋਂ ਪਰਿਵਾਰਾਂ ਦੇ ਵਿੱਚ ਪਹੁੰਚਣੀ ਸੀ, ਸ਼ਿਵਾਨੀ ਤੱਕ ਇਹ ਗੱਲ ਪਹੁੰਚ ਜਾਂਦੀ ਆ। ਸ਼ਿਵਾਨੀ ਨੂੰ ਇਹ ਨਹੀਂ ਸਮਝ ਆਉਂਦਾ ਕਿ ਆਖਿਰ ਹੁਣ ਉਹ ਕਰੇ ਤਾਂ ਕੀ ਕਰੇ। ਉਹਦੀ ਵੀ ਬਹੁਤ ਜ਼ਿਆਦਾ ਬਦਨਾਮੀ ਹੋ ਚੁੱਕੀ ਆ ਤੇ ਜਿਹੜੇ ਉਹਦੇ ਬੱਚਿਆਂ ਦਾ ਫਿਊਚਰ ਵੀ ਉਹਨੂੰ ਖਤਰੇ ਦੇ ਵਿੱਚ ਨਜ਼ਰ ਆਉਂਦਾ ਵਾ। ਉਹ ਆਪਣੀ ਮਾਂ ਦੀਆਂ ਮਿੰਨਤਾਂ ਕਰਦੀ ਆ ਜਾ ਕੇ ਕਿ ਤੂੰ ਮੇਰਾ ਘਰ ਨਾ ਖਰਾਬ ਕਰ, ਮੇਰਾ ਘਰ ਵਸ ਲੈਣ ਦੇ, ਹਾਲੇ ਵੀ ਸਮਾਂ ਹੈਗਾ, ਪਿੱਛੇ ਹਟ ਜਾ। ਤੇ ਜਦੋਂ ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਸੀ, ਪ੍ਰਮੋਦ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ, ਤਾਂ ਉਲਟਾ ਉਹਨੂੰ ਮਾਰਦਾ ਸੀ, ਬਹੁਤ ਕੁੱਟਦਾ ਮਾਰਦਾ ਸੀਗਾ। ਉਹਦੀ ਕੋਈ ਵੀ ਗੱਲ ਉਹ ਨਹੀਂ ਸੀ ਸੁਣਦਾ। ਸ਼ਿਵਾਨੀ ਬਹੁਤ ਜ਼ਿਆਦਾ ਅੱਕ ਚੁੱਕੀ ਸੀ ਤੇ ਜਿਹੜਾ ਸਾਰਾ ਸੱਚ ਆ ਉਹਦੇ ਸਾਹਮਣੇ ਵੀ ਆ ਚੁੱਕਿਆ ਸੀ।
ਤਾਂ ਦਿਨ ਜਿਹੜਾ ਮੈਂ ਗੱਲ ਕੀਤੀ ਜੀ 5 ਅਕਤੂਬਰ 2025 ਦਾ ਆਉਂਦਾ ਵਾ। ਇਹ ਕਿਹਾ ਜਾਂਦਾ ਕਿ ਉਹਦਾ ਸਹੁਰਾ ਪਰਿਵਾਰ ਸਾਰਾ ਖੇਤਾਂ ਦੇ ਵਿੱਚ ਸੀ, ਕੰਮ ਕਰਨ ਲਈ ਗਿਆ ਹੋਇਆ, ਤਾਂ ਸ਼ਿਵਾਨੀ ਨੇ ਫਾਹਾ ਲਾ ਕੇ ਆਪਣੀ ਜਾਨ ਦਿੱਤੀ ਸੀ, ਜੋ ਕਿਹਾ ਗਿਆ ਲੋਕਾਂ ਦੇ ਵੱਲੋਂ। ਪਰ ਕਿਤੇ ਨਾ ਕਿਤੇ ਇਹ ਸ਼ੱਕ ਜ਼ਾਹਰ ਕੀਤਾ ਗਿਆ ਕਿ ਇਹ ਜਿਹੜੀ ਪ੍ਰੇਮਵਤੀ ਤੇ ਪ੍ਰਮੋਦ ਦੋਨਾਂ ਦਾ ਕੰਮ ਆ, ਇਹ ਦੋਨਾਂ ਨੇ ਮਿਲ ਕੇ ਉਹਦਾ ਕਤਲ ਕੀਤਾ ਸੀ। ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਉਂਦੀ ਆ, ਉਹਦੇ ਵਿੱਚ ਕੁਝ ਖਾਸ ਨਹੀਂ ਨਿਕਲਦਾ, ਇਹੀ ਨਿਕਲ ਕੇ ਸਾਹਮਣੇ ਆਉਂਦਾ ਕਿ ਉਹਦਾ ਗਲ ਘੁੱਟਣ ਦੇ ਨਾਲ, ਫਾਹਾ ਲੱਗਣ ਦੇ ਨਾਲ ਉਹਦੀ ਮੌਤ ਹੋਈ ਆ। ਪਰ ਇਹ ਫਾਹਾ ਉਹਨੇ ਆਪ ਲਗਾਇਆ ਸੀ ਜਾਂ ਇਹ ਦੋਨੋਂ ਜਣਿਆਂ ਦੀ ਕੋਈ ਪਲੈਨਿੰਗ ਸੀ? ਇਸ ਤੋਂ ਬਾਅਦ ਜੀ ਜਿਹੜੀ ਪ੍ਰੇਮਵਤੀ ਆ, ਉਹਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਹੋਇਆ ਵਾ ਹਾਲੇ ਵੀ। ਪ੍ਰਮੋਦ ਆ ਜਿਹੜਾ, ਉਹ ਹਾਲੇ ਵੀ ਫਰਾਰ ਆ, ਉਹਦਾ ਕੋਈ ਵੀ ਹਾਲੇ ਪੁਲਿਸ ਨੂੰ ਪਤਾ ਨਹੀਂ ਲੱਗਿਆ ਕਿ ਉਹ ਹੈ ਕਿੱਥੇ ਆ, ਪਰ ਜਲਦੀ ਪੁਲਿਸ ਦੇ ਹੱਥ ਉਹ ਲੱਗ ਜੂਗਾ ਤੇ ਇਹ ਕੇਸ ਆ ਜਿਹੜਾ ਉਹ ਸਾਰਾ ਸਾਹਮਣੇ ਸੱਚ ਆ ਜੂਗਾ। ਤੇ ਮੈਨੂੰ ਜਿੱਥੇ ਤੱਕ ਲੱਗਦਾ ਵਾ ਇਹ ਕਤਲ ਵੀ ਹੋ ਸਕਦਾ ਵਾ। ਪ੍ਰਮੋਦ ਜੇ ਸੱਚਾ ਸੀ ਤਾਂ ਫਰਾਰ ਨਾ ਹੁੰਦਾ, ਉਹਦੇ ਫਰਾਰ ਹੋਣ ਤੋਂ ਇਹ ਸਾਨੂੰ ਪਤਾ ਲੱਗਦਾ ਕਿ ਇਹ ਕਤਲ ਕੀਤਾ, ਜਾਣ ਬੁੱਝ ਕੇ ਉਹਨੂੰ ਜਿਹੜਾ ਫੰਦੇ ਦੇ ਨਾਲ ਲਟਕਾਇਆ ਗਿਆ, ਕਿਉਂਕਿ ਉਹਦੇ ਸਾਹਮਣੇ ਜਿਹੜਾ ਇਹ ਸੱਚ ਆ ਚੁੱਕਿਆ ਸੀ ਉਹਦੀ ਮਾਂ ਦਾ ਤੇ ਘਰ ਵਾਲੇ ਦਾ। ਪਰ ਇੱਕ ਅੱਕੀ ਹੋਈ ਔਰਤ ਸੁਸਾਈਡ ਵੀ ਕਰ ਸਕਦੀ ਆ, ਪਰ ਜਿਹੜੀ ਦੋ ਬੱਚਿਆਂ ਦੀ ਮਾਂ ਉਹ ਆਪਣੇ ਬੱਚਿਆਂ ਦੇ ਬਾਰੇ ਜ਼ਰੂਰ ਸੋਚਦੀ, ਇਹ ਵੀ ਪੱਖ ਆ ਇੱਕ। ਸੋ ਜਲਦੀ ਸੱਚ ਸਾਹਮਣੇ ਆਊਗਾ। ਬਾਕੀ ਤੁਹਾਡੇ ਕੀ ਵਿਚਾਰ ਨੇ ਉਹ ਜ਼ਰੂਰ ਦੱਸਿਓ। ਪੁਲਿਸ ਆਪਣੀ ਕਾਰਵਾਈ ਕਰਨ ਦੇ ਵਿੱਚ ਲੱਗੀ ਹੋਈ ਆ, ਜ਼ਿਆਦਾ ਪੁਰਾਣਾ ਕੇਸ ਨਹੀਂ ਹੈਗਾ, ਇਸ ਕਰਕੇ ਇਹਦਾ ਫੈਸਲਾ ਵਾ ਜਿਹੜਾ ਮੈਂ ਤੁਹਾਨੂੰ ਐਂਡ ਦੇ ਉੱਤੇ ਨਹੀਂ ਦੱਸ ਰਿਹਾ ਜੀ। ਤੇ ਤੁਸੀਂ ਆਪੋ ਆਪਣੇ ਵਿਚਾਰ ਜ਼ਰੂਰ ਦੇਣੇ ਆ ਕਿ ਇਹ ਸੁਸਾਈਡ ਕੇਸ ਲੱਗ ਰਿਹਾ ਜਾਂ ਇਹ ਕਤਲ ਕੇਸ ਹੈ। ਬਾਕੀ ਜੀ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਮਿਲਦਾ। ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਜੀ, ਰਿਸ਼ਤਿਆਂ ਨੂੰ ਥੋੜ੍ਹਾ ਜਿਹਾ ਸਾਂਭਣ ਦੀ ਲੋੜ ਹੈ, ਮਨ ਦੇ ਉੱਤੇ ਕਾਬੂ ਕਰਨ ਦੀ ਲੋੜ ਹੈ ਕਿ ਇੱਕ ਮਾਂ ਆਪਣੀ ਹੀ ਧੀ ਦਾ ਘਰ ਕਿਵੇਂ ਖਰਾਬ ਕਰ ਸਕਦੀ ਆ, ਆਪਣੀਆਂ ਹੀ ਦੋਹਤੀਆਂ ਨੂੰ ਉਹ ਕਿਵੇਂ ਸੜਕਾਂ 'ਤੇ ਰੋਲ ਸਕਦੀ ਆ। ਇਹੋ ਜਿਹੀ ਮਾਂ ਮਾਂ ਕਹਾਉਣ ਦੇ ਸ਼ਾਇਦ ਲਾਇਕ ਨਹੀਂ ਆ। ਇਹ ਕਹਾਣੀਆਂ ਜਿਹੜੀਆਂ ਅੱਜ ਕੱਲ੍ਹ ਇੱਕ ਕਹਾਣੀ ਨਹੀਂ, ਬੜੀਆਂ ਕਹਾਣੀਆਂ ਸਾਹਮਣੇ ਆ ਰਹੀਆਂ ਨੇ। ਤੇ ਪਹਿਲਾਂ ਹੁੰਦਾ ਸੀ ਕਿ ਆਪਾਂ ਵੱਖ-ਵੱਖ ਜਿਹੜੇ ਇਲਾਕੇ ਨੇ, ਯੂਪੀ ਵਰਗੇ, ਬਿਹਾਰ ਵਰਗੇ, ਜਿੱਥੇ ਬਹੁਤ ਜ਼ਿਆਦਾ ਆਬਾਦੀ ਆ, ਜਿੱਥੇ ਲੋਕ ਪੜ੍ਹੇ ਲਿਖੇ ਘੱਟ ਨੇ, ਉੱਥੇ ਇਹ ਖਬਰਾਂ ਸੁਣਨ ਨੂੰ ਮਿਲਦੀਆਂ ਸੀ। ਪਰ ਅੱਜ ਕੱਲ੍ਹ ਜਿਹੜੇ ਪੰਜਾਬ ਵਰਗੇ ਸੂਬੇ ਨੇ ਜਾਂ ਹੋਰ ਪੜ੍ਹੇ ਲਿਖੇ ਸੂਬੇ ਨੇ, ਉੱਥੋਂ ਵੀ ਇਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਸਾਹਮਣੇ ਆਉਣ ਲੱਗ ਗਈਆਂ। ਥੋੜ੍ਹਾ ਜਿਹਾ ਸਾਨੂੰ ਸੋਚਣ ਦੀ ਲੋੜ ਆ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਘਟਨਾ ਲੈ ਕੇ ਬਹੁਤ ਜਲਦੀ ਮਿਲਦਾ।